ਲੈ ਵੀ ਉਮਰੀਆਣੇ ਵਾਲਿਆ, ਕਰਦੇ ਗੱਲ ਅਗਲੀ ਰੇਡ ਦੀ। ਕਬੱਡੀ, ਕਬੱਡੀ, ਕਬੱਡੀ।
ਚੱਲ ਗਿਆ ਚੱਕਰ।
ਕਬੱਡੀ।
ਕਮਾਲਪੁਰੇ।
ਕਮਾਲ ਦੀ। ਤਾੜੀਆਂ ਮਾਰਦਾ ਮੇਰੇ ਪੰਜਾਬੀ ਵੀਰੋ, ਸ਼ੁਰੂਆਤ ਕਰੀਏ। ਆ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਜਸ਼ਨ ਆਲਮਗੀਰੀ ਆ। ਆਹ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਪਈ ਹੋਈ ਕਬੱਡੀ ਦੇ ਕੌਣ ਜੱਫਾ ਲਾਉਂਦਾ ਹਰਿਆਣੇ ਦਾ ਸ਼ੋਰਾ। ਆ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ। ਆਓ ਇਧਰ ਪਾਸੇ ਕੋਸ਼ਿਸ਼ ਚੱਲਦੀ ਹੋਈ, ਮਨੀਸ਼ ਮੰਨਿਆ ਪਰਮੰਨਿਆ, ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਪਹਿਲੀ ਰੇਡ ਦੇ ਉੱਪਰ ਬੱਲੇ ਬੱਲੇ ਬੱਲੇ, ਕਬੱਡੀ, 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 ਕਬੱਡੀ ਹੈ। ਆ ਨਰੀਸ ਬਜਾ ਬਜਾ ਬਜਾ। ਲੈ ਵੀ ਉਮਰੀਆਣੇ ਵਾਲਿਆ, ਕਰਦੇ ਗੱਲ ਅਗਲੀ ਰੇਡ ਦੀ।
ਲਓ ਕਹਿੰਦਾ ਵੀ ਨਾਂ ਵੱਡਾ, ਗੱਲ ਲਾਲੀ ਢੇਸੀ ਦੀ ਚੱਲਦੀ ਹੈ, ਭਾਣੇ ਵਾਪਰ ਜਾਂਦੇ ਨੇ, ਇਨਸਾਨ ਚਲੇ ਜਾਂਦੇ ਨੇ। ਆਓ ਸਾਹਮਣੇ ਨੌਜਵਾਨ ਗੱਭਰੂ, ਉਧਰ ਲੱਗ ਗਿਆ ਸ਼ੀਲੂ, ਲੱਗ ਗਿਆ ਸ਼ੀਲੂ। ਉਹ ਵੱਡੇ ਬੰਦੇ, ਆਹ ਵੱਡੇ ਬੰਦੇ, ਐਨ ਸਿਰਾ ਹੋਈ ਜਾਂਦਾ ਜਨਾਬ। ਆ ਕੌਣ ਆ? ਇਹ ਰਾਇਲ ਕਿੰਗ ਵਾਲਾ ਲੋਪੋ ਸਾਹਿਬ, ਆਓ ਜਰਾ, ਮੇਰੀ ਬੇਨਤੀ ਸਮਾਜ
ਓ ਆ ਗਿਆ! ਕੌਣ ਆ ਗਿਆ? ਕਹਿੰਦੇ ਬੁਲਟ ਆ ਗਿਆ। ਇਹ ਦਲੇਰ ਹੈ, ਬਾਬੇ ਦੀ ਮਿਹਰ ਹੈ। ਆਹ ਦਿਉਲੇ ਵਾਲੇ ਨੇ ਲਿਆ ਘੇਰ, ਛੁੱਟ ਗਿਆ ਫੇਰ ਕਮਾਲਪੁਰੇ। ਸੁਰਰਾ ਸੁਰਰਾ, ਸ਼ੀਲੂ ਤੇ ਤਿੰਨ ਤਿੰਨ ਪਾਈ ਜਾਂਦਾ। ਆਓ ਵੇਖਣਾ ਏ। ਪੰਗਾ, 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 ਪੰਗਾ ਪੈਂਦਾ। ਬੁਲਟ ਕਿੱਥੇ ਰਹਿੰਦਾ, ਕਮਾਲਪੁਰਾ ਨਜ਼ਾਰਾ ਲੈਂਦਾ ਕੋਰ। ਤੇ ਕਹਿੰਦੇ ਕਮਾਲਪੁਰੀਆਂ ਨੇ ਲਾਤਾ ਪੌਣਾ ਕਰੋੜ। ਲੋਕੀ ਕਹਿੰਦੇ ਸ਼ੀਲੂ ਜਿੱਤੂ, ਮੈਂ ਕਹਿੰਦਾ ਜਿੱਤੂਗਾ ਕੋਈ ਹੋਰ, ਪਰ ਸ਼ੀਲੂ ਕਹਿੰਦਾ ਜਿੱਤਣਾ ਹੀ ਜਿੱਤਣਾ। ਬੁਲਟਾ ਜੀ ਓ ਬੁਲਟਾ, ਓਏ ਆ ਗਿਆ। ਲੱਖੇ ਨੇ 32 ਪਾਈਆਂ, ਨਲੀਆਂ ਵਾਲੇ ਨੇ 32 ਪਾਈਆਂ, ਕਿਤੇ ਸਵਰਨੇ ਵੈਲੀ ਨੇ 32 ਪਾਈਆਂ। ਅੱਜ ਕਿੰਨੀਆਂ ਬੁਲਟ ਪਾਉਂਦਾ? ਉਸਤਾਦ ਜੀ, ਕਰ ਦਿਓ ਸਿਫਤ ਯਾਰਾ।
ਰਿਕਾਰਡ ਆ ਬੁਲਟ ਤੇ ਸ਼ੀਲੂ ਦਾ ਮੁਕਾਬਲਾ, ਬੱਲੇ ਕਬੱਡੀ। ਹੈ ਮੁੰਡਾ ਹਟ ਗਿਆ ਪਿੱਛੇ, ਦਲੇਰੀ ਵੱਡੀ, ਹੱਟ ਕਬੱਡੀ, ਹੁਣ ਦਲੇਰੀ ਵੱਡੀ, ਕਬੱਡੀ, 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 ਕਬੱਡੀ।
ਠਾ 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 ਹੋ ਗਈ ਮੇਰੇ ਵੀ।
ਜ਼ੋਰਦਾਰ ਤਾੜੀਆਂ ਮਾਰਦੇ ਰੱਖ ਖਿਡਾਰੀਆਂ।
ਲਓ ਸਾਹਮਣੇ ਪਈ ਹੋਈ ਰੇਡ, ਸੁੱਖਾ ਢਾਲੀ ਪੁੱਜੇ ਹੋਏ ਨੇ ਕੈਨੇਡਾ ਦੇ ਐਡਮਿੰਟਨ ਸ਼ਹਿਰ ਤੋਂ ਮੇਰੇ ਵੀਰੋ, ਤਖਤੂਪੁਰੇ ਵਾਲੇ, ਉਹਨਾਂ ਦਾ ਧੰਨਵਾਦ ਹੈ। ਸੁੱਖਾ ਢਾਲੀਵਾਲ ਪੁੱਜਿਆ ਹੋਇਆ ਹੈ। ਬਰਾੜ ਸਾਹਿਬ ਤੇ ਲੋਪੋ ਵਾਲੇ ਨੂੰ ਉਦੋਂ ਕੋਈ ਜਾਣਦਾ ਨਹੀਂ ਸੀ, ਜਦੋਂ ਸੁੱਖਾ ਢਾਲੀਵਾਲ ਲੈ ਕੇ ਗਿਆ। ਆਹ ਸ਼ੀਲੂ ਹੈ ਹਰਿਆਣੇ ਵਾਲਾ, ਆਹ ਟੱਕਰ।
ਇਹ ਨੌਜਵਾਨ ਕੇ ਰੇਡਰਾਂ ਨੂੰ ਕਰਦਾ ਇਲੂ ਇਲੂ, ਕਮਾਲਪੁਰੇ ਜੱਫੇ ਲਾਈ ਜਾਂਦਾ ਹਰਿਆਣੇ ਵਾਲਾ ਸ਼ੀਲੂ ਕਮਾਲਪੁਰੇ।
ਖੜ ਗਏ ਕਬੱਡੀ ਦੇ ਪ੍ਰੇਮੀਆਂ ਦੀ ਪਿੱਠ ਦੇ ਉੱਪਰ। ਇੱਕ ਇੱਕ ਰੇਡ ਦੇ ਵਾਸਤੇ ਐਵੇਂ ਨਹੀਂ ਤਾੜੀਆਂ ਵੱਜਦੀਆਂ ਲੋਕਾਂ ਦੇ ਦਿਲਾਂ ਦੇ। ਆਹ ਰਾਜ ਕਰਨ ਵਾਲਾ ਕਬੱਡੀ ਖਿਡਾਰੀ, ਹਰਜੋ ਪਾਸੇ ਸ਼ੀਲੂ, ਸ਼ੀਲੂ ਤੇ ਬੋਲਟ, ਆਹ ਸ਼ੀਲੂ ਤੇ ਬੋਲਟ ਦਾ ਮੁਕਾਬਲਾ। ਕਬੱਡੀ, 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 ਕਬੱਡੀ।
ਚੱਲ ਗਿਆ ਚੱਕਰ।
ਕਬੱਡੀ।
ਕਮਾਲਪੁਰੇ, ਕਮਾਲ ਦੀ ਗੱਲ ਹੈ, ਕਮਾਲਪੁਰੇ ਕਮਾਲ ਹੋਈ ਜਾਂਦੀ ਹੈ।
ਬੱਲੇ।
ਕਮਾਲਪੁਰੇ ਮੱਖਣ ਅਲੀ ਦੀ ਕਮਾਲ ਹੋਈ ਜਾਂਦੀ ਹੈ, ਦੁਨੀਆ ਕਬੱਡੀ ਦੇ ਦਿਆਲ ਹੋਈ ਜਾਂਦੀ ਹੈ।